ਮੋਦੀ ਸਾਹਿਬ, ਅੱਜ ਖੋਜੇਵਾਲ ਦੀ ਧਰਤੀ ਤੇ ਤੁਸੀਂ ਆਏ ਹੋ ਤੇ ਅੱਜ ਵੱਡਾ ਦਿਹਾੜਾ ਵੀ ਹੈ ਕ੍ਰਿਸਮਸ ਦਾ, ਕੀ ਕਹਿਣਾ ਚਾਹੋਗੇ?
ਅੱਜ ਸਾਰੀ ਦੁਨੀਆ ਦੇ ਵਿੱਚ ਜੋ ਕ੍ਰਿਸਮਸ ਡੇ ਦਾ ਮਨਾਇਆ ਜਾ ਰਿਹਾ ਹੈ, ਪ੍ਰਭੂ ਯੀਸ਼ੂ ਮਸੀਹ ਅੱਜ ਦੇ ਦਿਨ ਪ੍ਰਗਟ ਹੋਏ ਸੀ, ਅਸੀਂ ਇਸ ਨੂੰ ਵੱਡਾ ਦਿਨ ਵੀ ਆਖਦੇ ਹਾਂ। ਸੋ ਅੱਜ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਪ੍ਰਭੂ ਯੀਸ਼ੂ ਦੇ ਪੈਰੋਕਾਰ ਨੇ, ਅੱਜ ਦਾ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਅੱਜ ਉਸ ਦੇ ਤਹਿਤ ਮੈਂ ਖੋਜੇਵਾਲ ਆਇਆ ਹਾਂ ਗੁਰੂ ਮਹਾਰਾਜ ਦਰਸ਼ਨ ਕਰਨ ਵਾਸਤੇ। ਸਾਥੀਓ, ਪ੍ਰਭੂ ਯੀਸ਼ੂ ਮਸੀਹ ਦੁਨੀਆ ਤੇ ਆਏ, ਉਸ ਵੇਲੇ ਉਹਨਾਂ ਨੇ ਜੋ ਦੁਨੀਆ ਦੇ ਉੱਪਰ ਊਂਚ ਨੀਚ ਦਾ, ਬਹੁਤ ਦੁੱਖਾਂ ਦਾ ਜੋ ਜੀਵਨ ਬਤੀਤ ਕਰ ਰਹੇ ਸਨ, ਉਹਨਾਂ ਦੇ ਉਧਾਰ ਲਈ ਉਹ ਇਸ ਦੁਨੀਆ ਤੇ ਆਏ ਸਨ। ਔਰ ਜਦੋਂ ਉਹਨਾਂ ਨੇ ਆ ਕੇ ਆਪਣਾ ਜੀਵਨ ਜੋ ਬਤੀਤ ਕੀਤਾ, ਦੂਜਿਆਂ ਦੀ ਭਲਾਈ ਲਈ, ਮਨੁੱਖਤਾ ਦੀ ਸੇਵਾ ਲਈ ਔਰ ਦੂਜਿਆਂ ਨੂੰ ਅੱਛੇ ਰਸਤੇ ਲਾਉਣ ਦੇ ਵਾਸਤੇ ਉਹ ਦੁਨੀਆ ਤੇ ਆਏ ਸਨ। ਅੱਜ ਦਾ ਜੋ ਅਸੀਂ ਦੇਖਿਆ ਜਾਏ ਅਗਰ, ਉਹਨਾਂ ਹਮੇਸ਼ਾ ਇਨਸਾਨ ਨੂੰ ਦੂਜਿਆਂ ਨੂੰ ਮਾਫ ਕਰਨ ਦਾ ਜੋ ਹੈ, ਅਗਰ ਕੋਈ ਮਾੜਾ ਕੰਮ ਕਰਦਾ ਹੈ ਉਸ ਨੂੰ ਮਾਫ ਕਰਨਾ ਔਰ ਉਹਨੂੰ ਅੱਛੇ ਰਾਹ ਦੇ ਉੱਪਰ ਲਾਉਣ ਦਾ ਸੰਦੇਸ਼ ਦਿੱਤਾ ਸੀ। ਉਹਦੇ ਨਾਲ ਨਾਲ ਉਹਨਾਂ ਨੇ ਮਨੁੱਖਤਾ ਦੀ ਸੇਵਾ ਕੀਤੀ। ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੂੰ ਇਸ ਦੁਨੀਆ ਦੇ ਉੱਪਰ ਬਹੁਤ ਤਸੀਹੇ ਔਰ ਬਹੁਤ ਦੁੱਖ ਝੱਲਣੇ ਪਏ। ਉਹਨਾਂ ਨੇ ਬਹੁਤ ਮੁਸੀਬਤਾਂ ਝੱਲੀਆਂ, ਪਰ ਉਹਨਾਂ ਸੀ ਨਹੀਂ ਕੀਤੀ। ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਜੋ ਲੋਕੀ ਕੰਮ ਕਰ ਰਹੇ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ। ਇਸ ਕਰਕੇ ਉਹਨਾਂ ਨੇ ਕਿਹਾ, ਪਰਮਾਤਮਾ, ਇਹਨਾਂ ਨੂੰ ਮਾਫ ਕਰਨਾ, ਇਹ ਨਹੀਂ ਜਾਣਦੇ ਕਿ ਅਸੀਂ ਕੀ ਕਰ ਰਹੇ ਹਾਂ। ਕਿਉਂਕਿ ਜੋ ਵੀ ਅੱਛੇ ਇਨਸਾਨ ਨੂੰ ਪ੍ਰਤਾੜਿਤ ਕਰਦਾ ਹੈ, ਉਹਨੂੰ ਹਮੇਸ਼ਾ ਮਾਫ ਕਰ ਦੇਣਾ ਚਾਹੀਦਾ ਹੈ ਤਾਂ ਕਿ ਉਹ ਅੱਛੇ ਰਾਹ ਉੱਪਰ ਲੱਗ ਸਕੇ।
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਮੈਨੂੰ ਇਸ ਚੈਨਲਸ ਦੇ ਮਾਧਿਅਮ ਰਾਹੀਂ ਦੇਖ ਰਹੇ ਆ, ਮੈਂ ਉਹਨਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਹਾਂ। ਤੇ ਅੱਜ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤੇ ਉਸ ਦੇ ਮੌਕੇ ਦੇ ਉੱਤੇ ਅਸੀਂ ਸਾਰਿਆਂ ਨੂੰ ਪੀਸ ਤੇ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ, ਤੇ ਜੋ ਕਿ ਹਰ ਇੱਕ ਇਨਸਾਨ ਦੇ ਜੀਵਨ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ, ਚਾਹੇ ਉਹਦੀ ਉਹ ਸਪਿਰਚੁਅਲ ਲਾਈਫ ਹੈ, ਚਾਹੇ ਉਹਦੀ ਸੰਸਾਰਿਕ ਜ਼ਿੰਦਗੀ ਹੈ। ਸੋ ਜਿਹੜਾ ਪੀਸ ਹੈ ਬਹੁਤ ਅਹਿਮ ਹੈ, ਤੇ ਪ੍ਰਭੂ ਯੀਸੂ ਮਸੀਹ ਨੇ ਇਸ ਧਰਤੀ ਤੇ ਸਭ ਤੋਂ ਵੱਡਾ ਸੰਦੇਸ਼ ਜਿਹੜਾ ਹੈ ਉਹ ਸ਼ਾਂਤੀ ਦਾ ਦਿੱਤਾ ਹੈ। ਤੇ ਅੱਜ ਸਾਡੇ ਦੁਆਰਾ ਵੀ ਖੋਜੇਵਾਲ ਦੀ ਧਰਤੀ ਤੋਂ ਸਾਰੀ ਦੁਨੀਆ ਨੂੰ, ਆਈ ਹੋਈ ਸੰਗਤ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਗਿਆ।
ਪਾਸਟਰ ਜੀ, ਜਿਹੜੇ ਹੁਣ ਨਵੀਂ ਪੀੜ੍ਹੀ ਆ, ਉਹਨਾਂ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ, ਪ੍ਰਭੂ ਯਿਸੂ ਮਸੀਹ ਦੀ ਸ਼ੁਰੂਆਤ, ਜਨਮ, ਉਹਨਾਂ ਦਾ ਜੀਵਨ ਕਿੱਥੋਂ ਸ਼ੁਰੂ ਹੋਇਆ ਸੀ, ਥੋੜਾ ਬਰੀਫ ਦੱਸੋ।
ਐਕਚੁਅਲੀ ਜੇ ਅਸੀਂ ਇਤਿਹਾਸ ਦੇ ਅਨੁਸਾਰ ਇਹਦੇ ਉੱਤੇ ਥੋੜਾ ਧਿਆਨ ਕਰੀਏ ਤਾਂ ਪਵਿੱਤਰ ਬਾਈਬਲ ਦੱਸਦਾ ਹੈ ਕਿ ਪਰਮੇਸ਼ਵਰ ਨੇ ਇਨਸਾਨ ਨੂੰ ਬਣਾਇਆ ਤੇ ਇਨਸਾਨ ਦਾ ਰਿਸ਼ਤਾ ਜਦੋਂ ਪਰਮੇਸ਼ਵਰ ਦੇ ਨਾਲੋਂ ਟੁੱਟ ਗਿਆ, ਫਿਰ ਪਰਮੇਸ਼ਵਰ ਨੇ ਇੱਕ ਯੋਜਨਾ ਨੂੰ ਤਿਆਰ ਕੀਤਾ ਕਿ ਉਸੇ ਇਨਸਾਨ ਨੂੰ ਸ੍ਰਿਸ਼ਟੀ ਨੂੰ ਦੁਬਾਰਾ ਆਪਣੇ ਨਾਲ ਜੋੜਿਆ ਜਾਵੇ। ਤੇ ਫਿਰ ਬਾਈਬਲ ਦੱਸਦਾ ਹੈ ਕਿ ਪ੍ਰਭੂ ਯੀਸੂ ਮਸੀਹ ਇਸ ਧਰਤੀ ਉੱਤੇ ਆਏ ਤੇ ਉਹ ਰਿਸ਼ਤੇ ਨੂੰ ਗੰਢਣ ਦੇ ਲਈ ਇਸ ਧਰਤੀ ਦੇ ਉੱਤੇ ਸੱਚਾਈ ਤੇ ਕਿਰਪਾ ਦੇ ਨਾਲ ਇਸ ਧਰਤੀ ਦੇ ਉੱਤੇ ਉਹਨਾਂ ਨੇ ਪਵਿੱਤਰ ਆਤਮਾ ਦੇ ਦੁਆਰਾ ਜਨਮ ਲਿਆ। ਤੇ ਇਸੇ ਕਰਕੇ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਆ, ਇੱਕ ਸ਼ਾਂਤੀ ਆ ਗਈ ਇਨਸਾਨ ਨੂੰ ਪਰਮੇਸ਼ਵਰ ਦੇ ਨਾਲ ਦੁਬਾਰਾ ਮਿਲਾਪ ਦੇ ਵਿੱਚ ਆ ਕੇ।
ਕ੍ਰਿਸਮਸ ਨੂੰ ਵੱਡੇ ਦਿਨ ਦੇ ਨਾਮ ਤੇ ਵੀ ਜਾਣਿਆ ਜਾਂਦਾ ਸਰ?
ਉਹ ਤਾਂ ਬਹੁਤ ਸਧਾਰਨ ਜਿਹੀ ਗੱਲ ਹੈ ਕਿ ਯੂਨੀਵਰਸ ਦੇ ਅੰਦਰ ਜਦੋਂ ਅਸੀਂ ਦੇਖਦੇ ਹਾਂ ਤੇ ਜਿਹੜੇ ਦਿਨ ਆ, ਮੌਸਮ ਆ, ਉਹ ਬਦਲਦੇ ਆ ਤੇ ਉਹ ਐਕਚੁਅਲੀ ਉਹਦੇ ਨਾਲ ਜਿਹੜਾ ਉਹ ਲਿੰਕ ਕਰਦਾ ਗੱਲ, ਇਸ ਕਰਕੇ ਉਹਨੂੰ ਵੱਡਾ ਦਿਨ ਵੀ ਕਿਹਾ ਜਾਂਦਾ ਹੈ। ਦਿਨਾਂ ਦਾ ਫਰਕ ਪੈ ਜਾਂਦਾ।
ਕ੍ਰਿਸਮਸ ਡੇ ਦੇ ਉੱਤੇ ਸੰਗਤਾਂ ਨੂੰ ਕੀ ਸੰਦੇਸ਼ ਹੈ?
ਸੰਗਤਾਂ ਨੂੰ ਸਭ ਤੋਂ ਵੱਡਾ ਸੰਦੇਸ਼ ਇਹ ਆ ਕਿ ਆਪਣੀ ਕਿਰਤ ਕਰੋ, ਪਰਮੇਸ਼ਵਰ ਦਾ ਸਿਮਰਨ ਕਰੋ ਤੇ ਕਿਸੇ ਉੱਤੇ ਜ਼ੁਲਮ ਨਾ ਕਰੋ। ਜੋ ਪਰਮਾਤਮਾ ਨੇ ਦਿੱਤਾ ਆ ਉਹਦੇ ਰਜ਼ਾ ਦੇ ਵਿੱਚ ਰਹੋ ਔਰ ਕੋਸ਼ਿਸ਼ ਕਰੋ ਆਪਣੇ ਜੀਵਨ ਦੇ ਅੰਦਰ ਅੱਗੇ ਵਧਣ ਦੇ ਲਈ।
ਅਸੀਂ ਅੱਜ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਆ ਖੋਜੇਵਾਲ ਚਰਚ ਵਿਖੇ। ਅਸੀਂ ਅੱਜ ਵੱਡੇ ਦਿਨ ਦੀ ਜਿਹੜੀਆਂ ਮੁਬਾਰਕਾਂ ਪਾਸਟਰ ਸਾਹਿਬਾਨ ਤੇ ਸਾਧ ਸੰਗਤ ਅਤੇ ਪੂਰੇ ਕਪੂਰਥਲਾ ਵਾਸੀਆਂ ਨੂੰ ਅਸੀਂ ਜਿਹੜੀ ਆ ਮੁਬਾਰਕਬਾਦ ਦਿੰਦੇ ਆ ਕਿ ਵੱਡੇ ਦਿਨ ਦੀ। ਇਸ ਦਿਨ ਪ੍ਰਭੂ ਯਿਸੂ ਮਸੀਹ ਜੀ ਨੇ ਇੱਥੇ ਦੁਨੀਆ 'ਚ ਆ ਕੇ ਇਸ ਦੁਨੀਆ ਦੇ ਭਲੇ ਲਈ ਕੰਮ ਕੀਤਾ ਅਤੇ ਅੱਜ ਦੇ ਦਿਨ ਮਤਲਬ ਸਾਰੀ ਦੁਨੀਆ ਦੇ ਵਿਸ਼ਵ ਦੇ ਵਿੱਚ ਜਿਹੜਾ ਆ ਉਹ ਵੱਡਾ ਦਿਨ ਜਿਹੜਾ ਆ ਮਤਲਬ ਮਨਾਇਆ ਜਾ ਰਿਹਾ ਆ। ਤੇ ਅਸੀਂ ਆਪਣੇ ਵਾਲਮੀਕੀ ਸੰਘਰਸ਼ ਮੋਰਚੇ ਸਾਡੇ ਰਾਸ਼ਟਰੀ ਪ੍ਰਧਾਨ ਰੋਸ਼ਨ ਸੱਭਰਵਾਲ ਜੀ ਵੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਵੀ ਮੁਬਾਰਕਾਂ ਅਸੀਂ ਦੇ ਰਹੇ ਹਾਂ ਅਤੇ ਆਪਣੇ ਸਮਾਜ ਵੱਲੋਂ, ਵਾਲਮੀਕੀ ਭਾਈਚਾਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ।